ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਧਨਾਰ ਸ੍ਰੀ ਮਹਲਾ ਪੰਜਵਾਂ ਇਹ ਘੜੀ ਨਾ ਦੇਖਣ ਦੇਈ ਆਪਣਾ ਬਿਰਤ ਸਮਾਲੇ ਨਾ ਦੇਖਣ ਦੇ ਆਪਣਾ ਬਿਰਤ ਸਮਾਲੇ ਹਾਥ ਦੇ ਰੱਖੇ ਆਪਣੇ ਕਾਸ ਸਾਸ ਸਾਸ ਬ੍ਰਤ ਪਾਲੇ ਪ੍ਰਭੋ ਸਿਆ ਲਾਗ ਰਿਹਾ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਧਨਾ ਹਮਾਰਾ ਬੀਤ ਮਾਨਾ ਬਿਲਾਸ ਭਰੇ ਸਾਹਿਬ ਕੇ ਅਚਰਜ ਦੇਖ ਬਡਾਈ ਹਰਿ ਸਿਮਰਿ ਸਿਮਰਿ ਆਨੰਦ ਨਾਨਕ ਪ੍ਰਭੂ माना बिलास पैसा देव के जनज देख बड़ाई ਪ੍ਰਭੂ ਪੂਰਨ ਪੈਜ ਰਖਾਈ ਲਾਹੇ ਗੁਰੂ ਜੀ ਦਾ ਖਰਸਾ ਵਾਹ ਗੁਰੂ ਜੀ ਕੀ ਫਤਹਿ ਧਨ ਆਸਮੀ ਮਹਲਾ 15 ਆਕੀ ਘਰੇ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ ਹਾਥ ਦੇ ਰੱਖੇ ਆਪਣੇ ਕਾਸ ਸਾਸ ਸਾਸ ਪ੍ਰਤ ਪਾਲੇ ਵਾ ਕਾ ਖਲਸਾ ਵਾਹਿਗੁਰੂ ਜੀ ਕੀ ਫਤਹਿ